ਢਾਈ ਸਾਲ ਹੋ ਗਏ। ਕੀ ਢਾਈ ਸਾਲ ਦੀ ਨਾਲ ਦਵਾਈ ਚੱਲਦੀ ਸੀ?
ਦਵਾਈ ਚੱਲਦੀ।
ਕਿਸੇ ਸਿਆਣਿਆਂ ਕੋਲੇ, ਬਾਬਿਆਂ ਕੋਲ ਵੀ ਗਏ?
ਬਾਬੇ ਬਥੇਰੇ ਬੜੇ।
ਠੀਕ ਆ। ਕਿਤੋਂ ਆਰਾਮ ਨਹੀਂ ਆਇਆ ਢਾਈ ਸਾਲਾਂ ਚ?
ਇੱਕ ਵੀ ਨਹੀਂ ਛੱਡਿਆ।
ਠੀਕ, ਸਾਰਿਆਂ ਕੋਲ ਹੀ ਜਾਏ?
ਸਾਰਿਆਂ ਕੋਲ ਜਾ, ਛੇਕੜ ਘਰੇ ਹੀ ਬਹਿ ਗਿਆ।
ਹਾਂ, ਡਾਕਟਰਾਂ ਕੋਲੇ?
ਡਾਕਟਰਾਂ ਕੋਲ ਜਾ ਕੇ ਬਹਿ ਗਿਆ।
ਠੀਕ, ਮੈਂ ਮੈਂ ਅੱਗੇ ਕਰੋ।
ਨਹੀਂ ਪੇਸ਼ ਚੱਲਦੀ ਕਹਿੰਦਾ ਸਾਡੀ ਬਾਬੂ।
ਚਾਰ ਲੱਖ ਰੁਪਏ ਲਾਤਾ ਜੀ।
ਕਿੰਨੇ ਲੱਖ ਰੁਪਏ ਲਾਤਾ?
ਚਾਰ ਲੱਖ।
ਅਣਗਿਣਤੀ ਦੇ ਲੱਗੇ।
ਅਣਗਿਣਤੀ ਲੱਗ ਗਏ।
ਕੋਈ ਪਤਾ ਹੀ ਨਹੀਂ, ਸਾਫ ਹੀ ਕਰਤਾ ਹੁਣ।
ਕਹਾਣੀ ਸਾਫ਼ ਕਰਤੀ।
ਹਾਂ, ਪੈਸਾ ਤਾਂ ਛੱਡਿਆ ਹੀ ਨਹੀਂ ਨਾ ਡਾਕਟਰ।
ਹਾਂ, ਤੇ ਜਿੱਥੇ ਬਠਿੰਡੇ ਲੈ ਕੇ ਗਏ ਸੀ, ਕਿਹੜਾ ਹਸਪਤਾਲ ਸੀ?
ਪ੍ਰੈਗਮਾ।
ਹੈਂ? ਪ੍ਰੇਗਮਾ, ਪ੍ਰੇਗਮਾ ਹਸਪਤਾਲ। ਤੇ ਉੱਥੇ ਡਾਕਟਰ ਕੀ ਕਹਿੰਦੇ?
ਉਹ ਕਹਿੰਦੇ, ਬਾਪੂ, ਇਹ ਪਰਹੇਜ਼ ਨਹੀਂ ਰੱਖਦਾ।
ਹਾਂ।
ਮੈਂ ਕਿਹਾ, ਪਰਹੇਜ਼ ਕਿਉਂ ਨਹੀਂ ਰੱਖਦਾ? ਰੱਖਦਾ ਹੀ।
ਹਾਂ।
ਤੇ ਇਹਨੂੰ ਹੋਰ ਤਾਂ ਕੁਛ ਨਹੀਂ ਦਿੰਦੇ ਨਹੀਂ।
ਹਾਂ, ਹਾਂ।
ਇੱਕ ਫੁਲਕਾ ਦਾਲ ਰੋਜ਼ ਦੇ ਦਿੰਦੇ ਆ ਨਰਮ ਜਿਹਾ ਪਕਾ ਕੇ।
ਠੀਕ ਆ।
ਹੋਰ ਉਹਨੂੰ ਕੀ ਦਈਏ? ਕਹਿੰਦੇ ਸੇਬ ਲੈ ਲਿਆ ਕਰੋ। ਸੇਬ ਬੜੇ ਖਵਾਏ ਨੇ।
ਹਾਂ।
ਤਿੰਨ ਸੌ ਰੁਪਏ ਕਿਲੋ ਵਾਲੇ ਲਿਆ ਲਿਆ ਕੇ।
ਤਾਂ ਹੀ ਬੜਾ ਮੋਟਾ ਹੋ ਗਿਆ।
ਤਾਂ ਵੀ ਤਾਂ ਵੀ ਨਹੀਂ ਅਸਰ ਹੋਇਆ।
ਹਾਂ।
ਤਾਂ ਵੀ।